ਆ ਤਸਵੀਰ ਹੈ ਜਗਤਾਰ ਸਿੰਘ ਸਿੱਧਵਾਂ ਦੀ, ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੋਵੇਗੀ। ਕਫਨ ਬੋਲ ਪਿਆ ਦਾ ਮੈਮੋਰੈਂਡਮ ਆਪਣੇ ਗਲ ਵਿੱਚ ਪਾ ਕੇ ਇਹ ਬਜ਼ੁਰਗ ਇਸ ਕਰਕੇ ਭਿੱਖੀਵਿੰਡ ਠਾਣੇ ਦੇ ਮੂਹਰੇ ਬੈਠਾ ਹੈ ਕਿ ਇਸ ਦੇ ਆਪਣੇ ਖੁਦ ਦੇ ਦੋ ਪੁੱਤਰ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕੇ ਨੇ। ਅੱਜ ਇਸ ਗੱਲ ਤੋਂ ਦੁਖੀ ਹੋ ਕੇ ਇਸ ਬਜ਼ੁਰਗ ਨੇ ਇੱਕ ਪੋਸਟਰ ਛਪਾ ਕੇ, ਜਿਸ ਉੱਪਰ ਨਸ਼ਾ ਤਸਕਰਾਂ ਦੇ ਬਕਾਇਦਾ ਨਾਂ ਲਿਖ ਦਿੱਤੇ ਅਤੇ ਠਾਣੇ ਦੇ ਮੂਹਰੇ ਪੋਸਟਰ ਲਗਾ ਦਿੱਤਾ ਤੇ ਖੁਦ ਵੀ ਧਰਨੇ ਤੇ ਬੈਠ ਗਿਆ। ਇਸ ਬਜ਼ੁਰਗ ਦੇ ਨਾਲ ਸਾਡੀ ਟੀਮ ਨੇ ਕੀਤੀ ਹੈ ਗੱਲਬਾਤ। ਕੀ ਕਿਹਾ ਇਸ ਬਜ਼ੁਰਗ ਨੇ ਔਰ ਉਧਰ ਪੁਲਿਸ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿੱਧਵਾਂ।
ਅੱਜ ਤੁਸੀਂ ਇੱਕ ਭਿੱਖੀਵਿੰਡ ਥਾਣੇ ਦੇ ਬਾਹਰ ਜਿਹੜਾ ਇੱਕ ਬੈਨਰ ਲਗਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਸਾਰਾ?
ਮਾਮਲਾ ਇਹ ਆ ਜੀ, ਹਰ ਰੋਜ਼ ਚਿੱਟੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਆ, ਨਸ਼ਾ ਚਿੱਟੇ ਨਾਲ, ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ। ਸਾਡੀਆਂ ਭੈਣਾਂ, ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨ੍ਹੇ ਨੰਨ੍ਹੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਆਂ ਦੇ ਸਾਏ ਉੱਠ ਰਹੇ ਹਨ। ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਨੀ ਚੋਣਾਂ ਦੇ ਵਿੱਚ ਰੁੱਝੇ ਹੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ, ਸਿਰਫ ਵੋਟਾਂ ਦਾ ਫਿਕਰ ਆ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚਿੱਟੇ ਨਾਲ ਮੌਤਾਂ ਹੁੰਦੀਆਂ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਵੇ ਬਲਦੇ ਆ।
ਜੇ ਗੱਲ ਕਰੀਏ, ਅੱਜ ਬਾਈ ਨੇਮ ਲਿਖਿਆ ਹੋਇਆ ਜਿਹੜੇ ਨਸ਼ਾ ਤਸਕਰ ਵੇਚਦੇ ਨੇ ਨਸ਼ਾ।
ਹਾਂਜੀ।
ਇਹ ਕੋਈ ਨਿੱਜੀ ਰੰਜਿਸ਼ ਜਾਂ ਵੇਚਦੇ ਆ?
ਇਹ ਵੇਚਦੇ ਆ। ਮੈਂ ਜਿਨ੍ਹਾਂ ਦੇ ਨਾਂ ਲਿਖੇ ਆ, ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤੇ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ। ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ।
ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਈ ਨੇਮ ਦੱਸਿਆ ਉਹਨਾਂ ਨੂੰ?
ਮੈਂ ਕਈ ਵਾਰ ਦੱਸ ਚੁੱਕਾ, ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਡੀਐਸਪੀ ਸਾਹਿਬ ਭਿੱਖੀਵਿੰਡ ਨੂੰ ਮੈਂ ਬਿੱਲੇ ਬਾਰੇ ਦੱਸਿਆ, ਜਿਹੜਾ 800 ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵਿੰਡ ਦੇ 800 ਮੀਟਰ ਦੀ ਦੂਰੀ ਤੇ ਚੇਲਾ ਕਲੋਨੀ ਵੇਚਣ ਡਿਆ ਸ਼ਰੇਆਮ।
ਕਿਉਂ, ਜਦੋਂ 800 ਮੀਟਰ ਤੇ ਕਿਉਂ ਨਹੀਂ ਤੁਹਾਨੂੰ ਪਤਾ ਤੇ ਪੁਲਿਸ ਨੂੰ ਕਿਉਂ ਨਹੀਂ ਪਤਾ?
ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲ ਮੋਹਿਤ ਕੁਮਾਰ ਨੂੰ ਫੋਨ ਕੀਤਾ ਸੀ ਵੀ ਆ ਬਿੱਲੇ ਨੂੰ ਫੜੋ, ਇਹ ਨਸ਼ਾ ਵੇਚਦਾ ਆ। ਤੇ ਮੋਹਿਤ ਕੁਮਾਰ ਨੇ ਤੇ ਮੇਰੇ ਮੁੰਡੇ ਨੂੰ ਇੱਥੇ ਅਰੈਸਟ ਕਰ ਲਿਆ ਸੀ। ਆ ਜਦੋਂ ਉਹ ਪਿੱਛੇ ਜਿਹੇ ਸੀ ਸਾਰਜ ਦੀ ਵੀਡੀਓ ਬਣਾਈ ਪੈਸਿਆਂ ਦੇ ਚੱਕਰ 'ਚ, ਤੇ ਇਹ ਜਦੋਂ ਪੁਲਿਸ ਵਾਲੇ ਜਿਹੜੇ, ਜਦੋਂ ਮੈਂ ਐਸਐਚਓ ਕੋਲੇ, ਉਹਨਾਂ ਆਂਹਦੇ ਵੀ ਇਹ ਕਫਨ ਬੋਲ ਪਿਆ ਪੰਜਾਬ ਜੇ ਬੰਦਾ ਦੱਸਦਾ, ਉਹਦੇ ਆਖੇ ਲਾ ਕੇ ਅਸੀਂ ਫੜ ਲਿਆ ਤੇ ਸਾਡੀ ਹੱਤਕ ਹੋਊਗੀ। ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੜਾ ਭੈੜੀ ਅੱਖ ਨਾਲ ਵੇਂਹਦੇ ਆ, ਮੇਰੇ ਆਖੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ। ਜੇ ਮਜਬੂਰੀ ਵਸ ਮੈਂ ਇਹਨਾਂ ਦੇ ਸਾਹਮਣੇ ਕਿਸੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ, ਫੇਰ ਇਹ ਫੜਦੇ ਆ, ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ।
ਜੇ ਤੁਹਾਡੇ ਤੋਂ ਸਬੂਤ ਮੰਗੇ ਜਾਣ ਵੀ ਤੁਹਾਡੇ ਕੋਲ ਕੀ ਸਬੂਤ ਆ, ਕੀ ਸਬੂਤ ਦਿਓਗੇ?
ਸਾਡੇ ਕੋਲ ਸਬੂਤ ਮੇਰੇ ਮੁੰਡੇ ਖੁਦ ਇਹਨਾਂ ਤੋਂ ਲੈਂਦੇ ਰਹੇ ਆ।
ਹੋਰ ਵੀ ਲੋਕਾਂ ਨੂੰ ਦਿੰਦੇ ਆ।
ਜੇ ਜਿਸ ਤਰ੍ਹਾਂ ਇਲਜ਼ਾਮ ਤੇ ਆਪਾਂ ਕਿਸੇ ਤੇ ਵੀ ਲਾ ਸਕਦੇ, ਮੁੰਡੇ ਤੇ ਵੈਸੇ ਵੀ ਤੇ ਕਹਿ ਸਕਦੇ, ਕੋਈ ਹੋਰ ਵੀ ਰੰਜਿਸ਼ ਹੋ ਸਕਦੀ।
ਇਹਨਾਂ ਦੇ ਵਿੱਚ ਮੈਂ ਆ ਵੀ ਹੁਣ ਥੋੜੇ ਦਿਨ ਹੋਏ, 5-6 ਦਿਨ ਖੁਦ ਬਰਾਮਦ ਕਰਾਇਆ ਸਮਾਨ 45 ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ, ਤੇ ਇਹਦੋਂ ਉੱਤੇ ਮੈਂ ਹੋਰ ਕੀ ਸਬੂਤ ਦੇ ਸਕਦਾ?
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ, ਪੁਲਿਸ ਪ੍ਰਸ਼ਾਸਨ ਆਂਦਾ ਆ ਸਾਡਾ ਸਾਥ ਦਿਓ, ਕੱਪਣ ਬੋਲ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬੈਠਾ ਸਾਥ ਦੇਣ ਡਿਆ ਵੀ ਆਹ ਬੰਦੇ ਨਸ਼ਾ ਵੇਚਦੇ ਆ ਤੇ ਜਾ ਕੇ ਅਰੈਸਟ ਕਰੋ, ਫੜੋ ਉਹਨਾਂ ਨੂੰ। ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ।
ਚਲੋ ਠੀਕ, ਧੰਨਵਾਦ। ਹਾਂਜੀ ਸਰ, ਜਿਹੜਾ ਵੀਰ ਬਾਹਰ ਧਰਨਾ ਲਾ ਕੇ ਬੈਠਾ ਹੈ, ਇੱਕ ਉਹਨੇ ਬੋਰਡ ਲਾਇਆ ਹੋਇਆ ਜਿਹਦੇ ਵਿੱਚ ਨਸ਼ਾ ਤਸਕਰਾਂ ਦੇ ਨਾਂ ਦੱਸੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਜਿਹੜੇ ਜਗਤਾਰ ਸਿੰਘ ਹੈ ਸਿੱਧਵਾਂ ਤੋਂ, ਇਹ ਜਿਹੜਾ ਕਹਿ ਰਿਹਾ ਵੀ ਇਹਨਾਂ ਨੇ ਬਿੱਲਾ ਦੂਜਾ ਸਾਡੇ ਦਾ ਰੇਡ ਕਰਨ, ਸਾਡੇ ਨਾਲ ਜਾਣ ਰੇਡ ਕਰਨ। ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਾਰਟੀਆਂ ਕੈਸੋ ਤਹਿਤ ਰੇਡ ਕੀਤਾ ਜਾਂਦਾ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ। ਜਿਹੜਾ ਤੇ ਬਾਰ-ਬਾਰ ਜੁਰਮ ਕਰਦਾ, ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਡੀਐਮ ਸਾਹਿਬ ਦੇ ਪੇਸ਼ ਕਰਕੇ। ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ। ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈ ਰਿਹਾ ਵਾ, ਇਹਨਾਂ ਦਾ ਵੈਰੀਫਾਈ ਕਰਨਾ ਕਿ ਕੋਈ ਜਾਤੀ 'ਚ ਨਹੀਂ ਹੈ। ਜੇ ਇਹ ਪਾਇਆ ਗਿਆ ਤੇ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।
ਜੀ, ਉਹ ਬੰਦਾ ਬਕਾਇਦਾ ਕਹਿ ਰਿਹਾ ਵਾ ਵੀ ਜੇ ਇਹਨਾਂ ਵਿੱਚੋਂ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਹਾਨੀ ਦਾ ਕੇਸ ਕਰ ਦਿਓ।
ਨਹੀਂ ਜੀ, ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ, ਕਦੀ ਵੀ ਨਹੀਂ ਛੱਡਾਂਗੇ। ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮੁਸਤੈਦੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਂਦੇ ਆ। ਨਹੀਂ ਕੋਈ ਕਿਸੇ ਨੂੰ
ਇਹਨਾਂ ਵਿੱਚੋਂ ਜਿਹੜੇ ਨਾਂ ਲੈ ਗਏ, ਇਹਨਾਂ ਦੇ ਵਿੱਚ ਜਿਹੜੇ ਕੋਈ ਇਹਨਾਂ ਤੇ ਪਰਚਾ ਦਿੱਤਾ, ਜਿਹੜੀ ਇਹਨਾਂ ਦਾ
ਪਹਿਲਾਂ ਕੋਈ ਇਨਵੋਲਵ ਹੈਗੀ ਇਹਨਾਂ ਦੀ ਇਸ ਮਸਲੇ 'ਚ?
ਜਿਹੜੇ ਤੇ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜ਼ਾਨਾ ਚੇਲਾ ਕਲੋਨੀ ਜਾਂ ਇੱਥੇ ਰੋਜ਼ਾਨਾ ਰੇਡ ਕੀਤੇ ਜਾਂਦੇ, ਜਿਹੜੇ ਮਾੜੀ ਬਿਰਤੀ ਦੇ ਬੰਦੇ ਆ, ਉਹਨਾਂ ਨੂੰ ਤੇ ਬਾਰ-ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ, ਕਲੰਦਰਾ ਤਿਆਰ ਕਰਕੇ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਜੇਲੇ ਭੇਜਿਆ ਜਾਂਦਾ। ਬਾਕੀ ਖੁਫੀਆ ਨਿਗਰਾਨੀ ਜਾਰੀ ਆ। ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ, ਇਹ ਬੜੇ ਤਰੀਕੇ ਨਾਲ ਕੀਤੀ ਜਾਂਦੀ ਆ। ਇਸ ਤਰ੍ਹਾਂ ਨਹੀਂ ਹੈਗਾ ਵੀ ਫੜਿਆ ਤੇ ਕਰ ਲਿਆ ਜੀ। ਇਹਦੀ ਪੂਰੀ ਵੈਰੀਫਾਈ ਛਾਣਬੀਣ ਹੁੰਦੀ ਆ, ਸਰਚ ਕਰਕੇ ਜੇ ਦੋਸ਼ੀ ਪਾਇਆ ਗਿਆ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਜੀ।
ਉਹ ਕਹਿ ਰਿਹਾ ਕਿ ਮੈਂ ਬਕਾਇਦਾ ਰਿਕਵਰੀ ਵੀ ਕਰਾ ਦਿਆਂਗਾ।
ਚਲੋ ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਜੇ ਕਰਾ ਦੇਗਾ ਅਸੀਂ ਤੇ ਜਾਣਾ, ਅਸੀਂ ਤੇ ਨਾਲ ਚੱਲ ਜਾਂਗੇ ਜੀ, ਕੋਈ ਪ੍ਰੋਬਲਮ ਨਹੀਂ।
ਕਹਿੰਦਾ ਮੈਂ ਪਹਿਲਾਂ ਵੀ ਬੰਦੇ ਫੜਾਏ ਆ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਈ ਹੈ, ਕਿ ਇਹ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਨਹੀਂ, ਪਹਿਲੋਂ ਬਾਰੇ ਮੈਨੂੰ ਨਹੀਂ ਪਤਾ ਜੀ, ਇਹਨੇ ਕਿਹਨੂੰ ਫੜਾਏ ਆ ਤਾਂ ਕੀ ਕੀਤਾ ਜੀ, ਇਹਦੇ ਬਾਰੇ ਗਿਆਨ ਨਹੀਂ, ਪਰ ਅੱਜ ਤੱਕ ਕੋਈ ਸਪੇਅਰ ਨਹੀਂ ਕੀਤਾ ਜਾਊਗਾ ਹੁਣ।
ਚਲੋ, ਧੰਨਵਾਦ ਜੀ।